ਕਬਿਤ ਓਧ ਤੇ ਨਿਸਰ ਚਲੇ, ਲੀਨੇ ਸੰਗ ਸੂਰ ਭਲੇ, ਰਣ ਤੇ ਨਾ ਟਲੇ ਭਲੇ, ਸੋਭਾ ਹੂੰ ਕੇ ਧਾਮ ਕੇ। ਉਹ ਅਯੁੱਧਿਆ ਤੋਂ ਨਿਕਲ ਤੁਰੇ ਹਨ, ਚੰਗੇ ਚੰਗੇ ਸੂਰਮੇ ਨਾਲ ਲਏ ਹੋਏ ਹਨ, ਯੁੱਧ ਤੋਂ ਕਦੇ ਟਲਣ ਵਾਲੇ ਨਹੀਂ ਹਨ ਅਤੇ ਸ਼ੋਭਾ ਦੇ ਘਰ ਹਨ। ਸੁੰਦਰ ਕੁਮਾਰ ਉਰ ਹਾਰ ਸੋਭਤ ਅਪਾਰ, ਤੀਨੋਂ ਲੋਕ ਮੱਧ ਕੀ ਮੋਹਿਆ ਸਭ ਬਾਮ ਕੇ। ਸੁੰਦਰ ਰਾਜਕੁਮਾਰਾਂ ਦੇ ਗਲਾਂ ਵਿੱਚ ਅਪਾਰ ਹਾਰ ਸ਼ੋਭਾ ਪਾ ਰਹੇ ਹਨ। ਤਿੰਨਾਂ ਲੋਕਾਂ ਵਿੱਚ ਰਹਿਣ ਵਾਲੀਆਂ ਸਾਰੀਆਂ ਇਸਤਰੀਆਂ ਨੂੰ ਮੋਹਣ ਵਾਲੇ ਹਨ। ਦੁਰਜਨ ਦਲਿਆ ਤੀਨੋਂ ਲੋਕ ਕੇ ਜਿਤਿਆ, ਤੀਨੋਂ ਰਾਮ ਜੂ ਕੇ ਭਇਆ ਹੈ, ਚਾਹਿਆ ਹਰ ਨਾਮ ਕੇ। ਤਿੰਨੇ ਭਰਾ ਵੈਰੀਆਂ ਨੂੰ ਦਲ ਸੁੱਟਣ ਵਾਲੇ ਅਤੇ ਤਿੰਨਾਂ ਲੋਕਾਂ ਨੂੰ ਜਿੱਤਣ ਵਾਲੇ ਹਨ। ਰਾਮ ਜੀ ਦੇ ਭਰਾ ਹਨ ਅਤੇ ਹਰ ਨਾਮ ਨੂੰ ਚਾਹੁਣ ਵਾਲੇ ਹਨ। ਬੁੱਧ ਕੇ ਉਦਾਰ ਹੈ, ਸਿੰਗਾਰ ਅਵਤਾਰ ਦਾਨ ਸੀਲ ਕੇ ਪਹਾਰ ਕੈ ਕੁਮਾਰ ਬਣੇ ਕਾਮ ਕੇ। ਬੁੱਧੀ ਦੇ ਉਦਾਰ ਹਨ, ਸ਼ਿੰਗਾਰ ਰਸ ਦੇ ਅਵਤਾਰ ਹਨ, ਦਾਨ ਅਤੇ ਸ਼ੀਲ ਦੇ ਪਹਾੜ ਹਨ ਜਾਂ ਕਾਮ ਦੇ ਕੁਮਾਰ ਬਣੇ ਹੋਏ ਹਨ। ਅਸਵ ਵਰਣਨ, ਘੋੜਿਆਂ ਦਾ ਵਰਣਨ। ਕਬਿਤ ਨਾਗਰਾ ਕੇ ਨੈਣ ਹੈ ਕਿ ਚਾਤਰਾ ਕੇ ਬੈਨ ਹੈ, ਬਗੁਲਾ ਮਾਨੋ ਗੈਨ ਕੈਸੇ ਤੈਸੇ ਥਰਹਤ ਹੈ। ਉਹ ਘੋੜੇ ਨਹੀਂ ਮਾਨੋ ਚੰਚਲ ਇਸਤਰੀ ਦੇ ਨੇਤਰ ਹੋਣ ਜਾਂ ਚਤੁਰ ਇਸਤਰੀ ਦੇ ਬੋਲ ਹੋਣ ਜਾਂ ਆਕਾਸ਼ ਦਾ ਵਾਵਰੋਲਾ ਹੋਣ, ਕਿਉਂਕਿ ਉਸੇ ਤਰ੍ਹਾਂ ਥਰਕ ਰਹੇ ਹਨ। ਨਿਰਤਕਾ ਕੇ ਪਾਉ ਹੈ ਕਿ ਜੂਪ ਕੈਸੇ ਦਾਉ ਹੈ, ਕਿ ਛਲ ਕੋ ਦਿਖਾਓ ਕਉ ਤੈਸੇ ਬਿਹਰਤ ਹੈ। ਮਾਨੋ ਨਾਚੀ ਦੇ ਪੈਰ ਹੋਣ ਜਾਂ ਜੂਏ ਵਰਗੇ ਦਾਉ ਹੋਣ ਜਾਂ ਛਲ ਦਾ ਦਿਖਾਵਾ ਹੋਣ, ਕਿਉਂਕਿ ਉਸੇ ਤਰ੍ਹਾਂ ਵਿਚਰ ਰਹੇ ਹਨ। ਹਾਕੇ ਬਾਜ ਬੀਰ ਹੈ, ਤੁਫੰਗ ਕੈਸੇ ਤੀਰ ਹੈ, ਕਿ ਅੰਜਨੀ ਕੇ ਧੀਰ ਹੈ, ਕਿ ਧੁਜਾ ਸੇ ਫਰਹਤ ਹੈ। ਉਹ ਹਾਕੇ ਵਾਲੇ ਸੂਰਮਿਆਂ ਦੇ ਹੋਕੇ ਹੋਏ ਹਨ ਜਾਂ ਬੰਦੂਕ ਦੀ ਗੋਲੀ ਜਾਂ ਧਨੁਸ਼ ਵਿੱਚੋਂ ਨਿਕਲੇ ਤੀਰ ਹਨ ਜਾਂ ਅੰਜਨੀ ਦੇ ਪੁੱਤਰ ਹਨੂਮਾਨ ਹਨ ਜਾਂ ਧੁਜਾ ਦੇ ਫਰਹਾ ਹਨ। ਲਹਿਰੈ ਅਨੰਗ ਕੀ ਤਰੰਗ ਜੈਸੇ ਗੰਗ ਕੀ, ਅਨੰਗ ਕੈਸੇ ਅੰਗ ਜਿਉ ਨਾ ਕਹੂੰ ਠਹਿਰਤ ਹੈ। ਕਾਮ ਦੀਆਂ ਲਹਿਰਾਂ ਹਨ ਜਾਂ ਗੰਗਾ ਦੀਆਂ ਤਰੰਗਾਂ ਹਨ ਜਾਂ ਕਾਮ ਦਾ ਸਰੀਰ ਹਨ, ਕਿਉਂਕਿ ਕਿਤੇ ਠਹਿਰਦੇ ਨਹੀਂ ਹਨ।
ਨਿਸਾ ਨਿਸ ਨਾਥ ਜਾਣੈ, ਦਿਨ ਦਿਨ ਪਤ ਮਾਨੈ। ਭਿਛਕਨ ਦਾਤਾ ਕੈ, ਪਰਮਾਨੇ ਮਹਾਦਾਨ ਹੈ। ਉਹਨਾਂ ਰਾਜਕੁਮਾਰਾਂ ਨੂੰ ਰਾਤ ਨੇ ਚੰਦਰਮਾ ਕਰਕੇ, ਦਿਨ ਨੇ ਸੂਰਜ ਕਰਕੇ ਅਤੇ ਮੰਗਤਿਆਂ ਨੇ ਮਹਾਦਾਨੀ ਕਰਕੇ ਮੰਨਿਆ ਹੈ। ਔਖਦੀ ਕੇ ਰੋਗਣ ਅਨੰਤ ਰੂਪ ਜੋਗਨ, ਸਮੀਪ ਕੈ ਬਿਯੋਗਣ ਮਹੇਸ਼ ਮਹਾਮਾਨ ਹੈ। ਰੋਗੀਆਂ ਨੇ ਅਖੋਦੀ ਕਰਕੇ, ਯੋਗੀਆਂ ਨੇ ਅਨੰਤ ਰੂਪ ਕਰਕੇ, ਵਿਯੋਗਣਾਂ ਨੇ ਅਤ ਨਿਕਟ ਮਹੇਸ਼ ਕਰਕੇ ਮੰਨਿਆ ਹੈ। ਸਤਰੈ ਖੱਗ ਖਿਆਤਾ, ਸਿਸ ਰੂਪਨ ਕੇ ਮਾਤਾ, ਮਹਾਗਿਆਨੀ ਗਿਆਨ ਗਿਆਤਾ, ਕੈ ਵਿਧਾਤਾ ਕੈ ਸਮਾਨ ਹੈ। ਸ਼ਤਰੂਆਂ ਨੇ ਤਲਵਾਰਾਂ ਦੇ ਧਨੀ ਕਰਕੇ, ਮਾਤਾਵਾਂ ਨੇ ਬਾਲਕ ਕਰਕੇ, ਗਿਆਨੀਆਂ ਨੇ ਗਿਆਨ ਦੇ ਗਿਆਤਾ ਕਰਕੇ ਜਾਂ ਵਿਧਾਤਾ ਦੇ ਸਮਾਨ ਮੰਨਿਆ ਹੈ। ਗਨਨ ਗਨੇਸ਼ ਮਾਨੈ, ਸੁਰਨ ਸੁਰੇਸ਼ ਜਾਣੈ, ਜੈਸੇ ਭੇਖੈ ਤੈਸੇ ਹੀ ਲਖੇ ਬਿਰਾਜਮਾਨ ਹੈ। ਗਨਾਂ ਨੇ ਗਣੇਸ਼ ਕਰਕੇ, ਦੇਵਤਿਆਂ ਨੇ ਇੰਦਰ ਕਰਕੇ ਪਛਾਣਿਆ ਹੈ। ਜਿਸ ਤਰ੍ਹਾਂ ਨਾਲ ਵੇਖੋ, ਉਹ ਉਸੇ ਤਰ੍ਹਾਂ ਦੇ ਰੂਪ ਵਿੱਚ ਬਿਰਾਜਮਾਨ ਦਿਸਦੇ ਹਨ। ਸੁਧਾ ਸੋ ਸੁਧਾਰੇ, ਰੂਪ ਸੋਭਤ ਉਜਿਆਰੇ, ਕਿਦੋ ਸਾਚੇ ਬੀਚ ਡਾਰੇ, ਮਹਾ ਸੋਭਾ ਕੈ ਸੁਧਾਰ ਕੈ। ਉਹਨਾਂ ਦੇ ਰੂਪ ਅੰਮ੍ਰਿਤ ਤੋਂ ਸੁਧਾਰੇ ਗਏ ਹਨ ਜਾਂ ਉਜਾਲੇ ਵਾਂਗ ਸ਼ੋਭਦੇ ਹਨ, ਜਾਂ ਵੱਡੀ ਭਾਰੀ ਸੁੰਦਰਤਾ ਨੂੰ ਕਿਸੇ ਸੰਚੇ ਵਿੱਚ ਢਾਲ ਕੇ ਸੁਧਾਰਿਆ ਗਿਆ ਹੈ। ਕਿਦੋ ਮਹਾਮੋਹਨੀ ਕੇ ਮੋਹਬੇ, ਨਮਿਤ ਬੀਰ ਬਿੰਦ ਨਾ ਬਨਾਏ, ਮਹਾਬਿੱਧ ਸੋ ਵਿਚਾਰ ਕੈ। ਜਾਂ ਮਹਾਮੋਹਨੀ ਨੂੰ ਮੋਹਣ ਵਾਸਤੇ ਵਿਧਾਤਾ ਨੇ ਵੱਡੀ ਜੁਗਤ ਨਾਲ ਵਿਚਾਰ ਕੇ ਸੂਰਮੇ ਬਣਾਏ ਹਨ। ਕਿਦੋ ਦੇਵ ਦੈਤਨ ਵਿਵਾਦ, ਛਾੜ ਵੱਡੇ ਚਿਰ ਮੱਥ ਕੈ, ਸਮੁੰਦਰ ਛੀਰ ਲੀਨੇ ਹੈ ਨਿਕਾਰ ਕੈ। ਕਿਤੇ ਦੇਵਤਿਆਂ ਅਤੇ ਦੈਂਤਾਂ ਨੇ ਆਪੋ ਵਿਚਲਾ ਝਗੜਾ ਛੱਡ ਕੇ ਅਤੇ ਛੀਰ ਸਮੁੰਦਰ ਨੂੰ ਬਹੁਤ ਚਿਰ ਤੱਕ ਰਿੜਕ ਕੇ ਉਸ ਵਿੱਚੋਂ ਕੱਢ ਲਿਆ ਹੈ। ਕਿਦੋ ਵਿਸ਼ਵਨਾਥ ਜੂ ਬਨਾਏ ਨਿਜ ਭੇਖਬੇ ਕੋ, ਔਰ ਨਾ ਸਕਤ ਐਸੀ ਸੂਰਤੈ ਸੁਧਾਰ ਕੈ। ਜਾਂ ਵਿਸ਼ਵ ਦੇ ਸੁਆਮੀ ਨੇ ਆਪਣੇ ਵੇਖਣ ਲਈ ਇਹ ਬਣਾਏ ਹਨ, ਕਿਉਂਕਿ ਅਜਿਹੀਆਂ ਸੂਰਤਾਂ ਨੂੰ ਬਣਾਉਣ ਦੀ ਸ਼ਕਤੀ ਹੋਰ ਕਿਸੇ ਵਿੱਚ ਨਹੀਂ। ਸੀਮ ਤਜ ਆਪਣੀ ਬਿਰਾਨੇ, ਦੇਸ ਲਾਗ ਲਾਗ, ਰਾਜਾ ਮਿਥਲੇਸ ਕੇ ਪਹੁੰਚੇ ਦੇਸ ਆਨ ਕੈ। ਆਪਣੇ ਰਾਜ ਦੀ ਹੱਦ ਛੱਡ ਕੇ ਬੇਗਾਨੇ ਦੇਸ਼ਾਂ ਨੂੰ ਲੰਘ ਲੰਘ ਕੇ ਅੰਤ ਨੂੰ ਰਾਜਾ ਜਨਕ ਦੇ ਦੇਸ਼ ਵਿੱਚ ਆ ਪਹੁੰਚੇ ਹਨ।
ਤੁਰਹੀ ਅਨੰਤ ਬਾਜੈ, ਦੁਦੁਭੀ ਅਪਾਰ ਗਾਜੈ, ਭਾਤ ਭਾਤ ਬਾਜਨ ਬਜਾਏ ਜੋਰ ਜਾਨ ਕੈ। ਅਨੇਕਾਂ ਤੁਰੀਆਂ ਵੱਜਦੀਆਂ ਸਨ, ਅਪਾਰਾ ਧੌਂਸੇ ਗੂੰਜਦੇ ਸਨ। ਤਰ੍ਹਾਂ ਤਰ੍ਹਾਂ ਦੇ ਵਾਜੇ ਜਾਣ ਬੁੱਝ ਕੇ ਜ਼ੋਰ ਨਾਲ ਵਜਾਉਂਦੇ ਸਨ। ਆਗੈ ਆਨ ਤੀਨੈ ਨਿਪ ਕੰਠ ਲਾਏ ਲੀਨੇ, ਰੀਤ ਰੂੜ ਸਭੈ ਕੀਨੇ, ਬੈਠੇ ਵੇਦ ਕੈ ਵਿਧਾਨ ਕੈ। ਅੱਗੋਂ ਰਾਜਾ ਜਨਕ ਨੇ ਆ ਕੇ ਤਿੰਨਾਂ ਭਰਾਵਾਂ ਨੂੰ ਗਲ ਨਾਲ ਲਾ ਲਿਆ। ਵੇਦਾਂ ਵਿੱਚ ਦਰਸਾਈਆਂ ਸਾਰੀਆਂ ਪਰੰਪਰਾਗਤ ਰੀਤ ਰਸਮਾਂ ਕਰਕੇ ਬੈਠ ਗਏ। ਬਰਖਿਓ ਧਨ ਕੀ ਧਾਰ, ਪਈਅਤ ਨਾ ਪਾਰਾਵਾਰ, ਭਿਛਕ ਭਏ ਨਿਰਪਾਰ, ਐਸੇ ਪਾਏ ਦਾਨ ਕੈ। ਧਨ ਦਾ ਇਤਨਾ ਮੀਂਹ ਵਰਿਆ ਜਿਸ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਅਜਿਹੇ ਦਾਨ ਨੂੰ ਪ੍ਰਾਪਤ ਕਰਕੇ ਮੰਗਤੇ ਵੀ ਰਾਜੇ ਹੋ ਗਏ। ਬਾਨੇ ਫਹਿਰਾਨੇ ਕਹਿਰਾਨੇ, ਦੁਦੰਬ ਅਰ ਰਾਨੇ, ਜਨਕਪੁਰੀ ਕੋ ਨਿਰਾਨੇ, ਬੀਰ ਜਾਏ ਕੈ। ਰੰਗਾ ਰੰਗਾ ਦੇ ਝੰਡੇ ਲਹਿਰਾਉਂਦਿਆਂ, ਨਗਾਰਿਆਂ ਦੀ ਗੰਭੀਰ ਆਵਾਜ਼ ਕਰਦਿਆਂ, ਧੌਂਸਿਆਂ ਨੂੰ ਵਜਾਉਂਦਿਆਂ ਵੀਰ ਸੂਰਮੇ ਜਨਕਪੁਰੀ ਦੇ ਨੇੜੇ ਪਹੁੰਚ ਗਏ। ਕਹੂੰ ਚੋਰ ਢਾਰੈ, ਕਹੂੰ ਚਾਰਣ ਉਚਾਰੈ, ਕਹੂੰ ਭਾਟ ਜੂ ਪੁਕਾਰੈ, ਛੰਦ ਸੁੰਦਰ ਬਣਾਏ ਕੈ। ਕਿਤੇ ਝੋਰ ਝੁਲਾਏ ਜਾ ਰਹੇ ਹਨ, ਕਿਤੇ ਚਾਰਣ ਬਿਰਦਾਵਲੀ ਉਚਾਰ ਰਹੇ ਹਨ, ਕਿਤੇ ਭੱਟ ਸੁੰਦਰ ਛੰਦ ਬਣਾ ਕੇ ਗਾ ਰਹੇ ਹਨ। ਕਹੂੰ ਬੀਨ ਬਾਜੈ, ਕਉ ਬਾਂਸੁਰੀ ਮਿਰਦੰਗ ਸਾਜੈ, ਦੇਖੇ ਕਾਮ ਲਾਜੈ, ਭਏ ਭਿਛਕ ਅਘਾਇ ਕੈ। ਕਿਤੇ ਬੀਨ ਵੱਜਦੀ ਹੈ, ਕਿਤੇ ਬੰਸਰੀ ਨਾਲ ਮਿਰਦੰਗ ਸੱਜ ਰਹੀ ਹੈ। ਕਾਮ ਦੇਖ ਕੇ ਸ਼ਰਮਿੰਦਾ ਹੋ ਰਿਹਾ ਹੈ ਅਤੇ ਮੰਗਤੇ ਪਦਾਰਥਾਂ ਨੂੰ ਪ੍ਰਾਪਤ ਕਰਕੇ ਰੱਜ ਗਏ ਹਨ। ਰੰਕ ਤੇ ਸੂ ਰਾਜਾ ਭਏ, ਆਸਿਖ ਆਸੇਖ ਦਏ, ਮੰਗਤ ਨਾ ਭਏ, ਫੇਰ ਐਸੋ ਦਾਨ ਪਾਏ ਕੈ। ਮੰਗਤੇ ਕੰਗਾਲ ਤੋਂ ਰਾਜੇ ਹੋ ਗਏ ਹਨ, ਬੇਸ਼ੁਮਾਰ ਅਸੀਸਾਂ ਦਿੰਦੇ ਹਨ। ਅਜਿਹਾ ਦਾਨ ਪ੍ਰਾਪਤ ਕਰਕੇ ਫਿਰ ਉਹ ਕਦੇ ਮੰਗਤੇ ਨਹੀਂ ਹੋ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।